ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ, ਅਸਲਾਮ ਅਲੈਕਮ ਸਾਰਿਆਂ ਵੀਰਾਂ ਨੂੰ। ਆਪਾਂ ਪਹੁੰਚ ਗਏ ਜੀ ਘੋਲੀਆ ਖੁਰਦ ਪਿੰਡ ਤੇ ਦਿਖਾਉਣੇ ਤੁਹਾਨੂੰ ਕੰਮ। ਆ ਜਾਓ। ਇਹ ਆਪਣੇ ਪਿੱਲਰ ਲੱਗੇ ਆ ਜੀ ਨੌ ਬਾਈ ਨੌ ਦੇ, ਤੇ ਇਸ ਪਿੱਲਰ ਤੋਂ ਦੂਸਰੇ ਪਿੱਲਰ ਤੱਕ ਹੈ ਵੀਹ ਫੁੱਟ ਦੀ ਲੈਂਥ। ਇਹਨੂੰ ਆਪਾਂ ਇੱਕ ਫੁੱਟ ਡਾਊਨ ਕਰਕੇ ਤੇ ਉੱਪਰ ਇਹਦੇ ਲੈਂਟਰ ਲਾਵਾਂਗੇ। ਇੱਧਰ ਚਿਣਾਈ ਹੋ ਗਈ ਸੱਤ ਫੁੱਟ ਤਕਰੀਬਨ ਤਕਰੀਬਨ। ਬਹੁਤ ਸੋਹਣਾ ਕੰਮ ਚੱਲ ਰਿਹਾ ਜੀ, ਤੁਸੀਂ ਦੇਖ ਰਹੇ ਆ। ਚਿਣਾਈ ਵੀ ਬਹੁਤ ਵਧੀਆ ਆਪਾਂ ਤਰੀਕੇ ਦੇ ਨਾਲ ਕਰੀਏ। ਬਾਈ ਜੀ ਇਹ ਲਛਮਣ ਸਿੰਘ ਜੀ, ਜਿਨ੍ਹਾਂ ਦਾ ਅਸੀਂ ਮਕਾਨ ਬਣਾ ਰਹੇ, ਇਹ ਆਪਣੀ ਜ਼ਿੰਮੇਵਾਰੀ ਤੇ ਕੰਮ ਕਰਾ ਰਹੇ ਆ। ਇਹ ਬਾਈ ਜੀ ਹੈ ਬਾਹਰ ਕੈਨੇਡਾ ਦੇ ਵਿੱਚ ਤੇ ਬਹੁਤ ਵਧੀਆ ਬੰਦੇ ਆ। ਬਾਕੀ ਚਿਣਾਈ ਆਪਣੀ ਤੁਸੀਂ ਦੇਖ ਹੀ ਰਹੇ ਆ ਜੀ, ਜਿਵੇਂ ਜਿਵੇਂ ਕੰਮ ਹੋਈ ਜਾਂਦਾ ਆਪਾਂ ਤੁਹਾਨੂੰ ਨੌਲੇਜ ਦਿੰਦੇ ਰਵਾਂਗੇ। ਇਹ ਮਾਣੂਕੇ ਗਿੱਲਾਂ ਦੇ ਮਿਸਤਰੀ ਬਾ ਕਮਾਲ ਕੰਮ ਕਰਦੇ ਆ। ਤੇ ਬਾਈ ਸੋਨੀ, ਉਹ ਮੁੰਡਾ ਨਿੱਕਾ। ਆ ਜੀ, ਇੱਧਰਲੀ ਸਾਈਡ ਵੀ ਤਕਰੀਬਨ ਆਪਣੇ ਸੱਤ ਫੁੱਟ ਚੁਗਾਠਾਂ ਦੇ ਬਰਾਬਰ ਚਿਣਾਈ ਹੋ ਗਈ ਹੈ, ਜਾਣੀ ਅੰਦਰੋਂ ਥੋੜ੍ਹਾ ਬਹੁਤ ਕੰਮ ਬਾਕੀ ਆ, ਦਿਖਾਉਣੇ ਤੁਹਾਨੂੰ ਅੰਦਰ ਵੀ ਕਿਸ ਤਰ੍ਹਾਂ ਹੋਊਗਾ। ਗਿਆਰਾਂ ਫੁੱਟ ਤੇ ਪਾਵਾਂਗੇ ਇਹਦੀ ਆਪਾਂ ਛੱਤ, ਤੇ ਇੱਧਰਲੀ ਸਾਈਡ ਵੀ ਆਪਾਂ ਦੋ ਢਾਈ ਫੁੱਟ ਵਾਧਰਾ ਵਧਾਵਾਂਗੇ। ਆਜੋ ਅੰਦਰ ਦਿਖਾਉਣੇ ਤੁਹਾਨੂੰ ਕੀ ਗੱਲਬਾਤ ਆ, ਮਾਹੌਲ ਸਾਰਾ। ਇਹ ਤੁਸੀਂ ਦੇਖ ਰਹੇ ਹੋ ਵੀ ਮੰਨ ਲਓ ਗੈਲਰੀ ਵਾਲਾ ਜੋ ਅਸੀਂ ਉਸ ਤਰ੍ਹਾਂ ਹੀ ਰੱਖ ਲਿਆ, ਕਿਉਂਕਿ ਕੋਠੀ ਨੂੰ ਕਰਨਾ ਆਪਾਂ ਮੋਡੀਫਾਈ। ਇਹ ਜੋ ਪੁਰਾਣੀਆਂ ਚੁਗਾਠਾਂ ਤੁਸੀਂ ਦੇਖ ਰਹੇ, ਇਹ 'ਚ ਆਪਾਂ ਲਾਵਾਂਗੇ ਨਵੀਆਂ ਚੁਗਾਠਾਂ। ਇਹ ਭੰਨ ਤੋੜ ਵਾਲਾ ਕੰਮ ਆਪਾਂ ਕਰਾਂਗੇ ਬਾਅਦ 'ਚ। ਆਜੋ ਤੁਹਾਨੂੰ ਦਿਖਾਉਣੇ ਆ ਜਿਹੜੀ ਕਿਚਨ ਕਿਚਨ ਬਣਾਈ ਆ ਗਿਆਰਾਂ ਤੇਰਾਂ ਦੀ ਆਪਾਂ। ਸਾਈਡ ਤੋਂ ਲੈ ਕੇ ਦੂਸਰੀ ਸਾਈਡ ਤੱਕ ਪਊਗੀ ਸਲੈਬ। ਆਜੋ ਅੱਗੇ ਦਿਖਾਉਣੇ ਮਾਹੌਲ ਤੁਹਾਨੂੰ। ਇਹ ਜੋ ਪਿੱਲਰ ਹੈ ਬਿਲਕੁਲ ਕੋਰਨਰ ਦੇ ਉੱਪਰ ਸੀ, ਇਸ ਨੂੰ ਆਪਾਂ ਬਾਅਦ ਦੇ ਵਿੱਚ ਕੱਢ ਦਿਆਂਗੇ, ਕਿਉਂਕਿ ਕੋਰਨਰ ਦੇ ਬਿਲਕੁਲ ਵਿੱਚ ਉਹ ਛੇ ਫੁੱਟ ਜਗ੍ਹਾ ਰੱਖੀ ਅਸੀਂ ਕਿਚਨ ਤੋਂ ਲੌਬੀ ਨੂੰ, ਛੇ ਫੁੱਟ ਓਪਨ। ਇਹ ਕਮਰਾ ਬਈ ਆਪਣਾ ਚੌਦਾਂ ਬਾਈ ਪੰਦਰਾਂ। ਇਹ ਆਪਣਾ ਅੱਗੇ ਹੈ ਜੀ ਇੱਕ ਡਰਾਇੰਗ ਰੂਮ। ਡਰਾਇੰਗ ਰੂਮ ਹੈ ਪੰਦਰਾਂ ਬਾਈ ਚੌਦਾਂ। ਆਹ ਦੀਵਾਰ ਆਪਣੀ ਚੱਕਣ ਵਾਲੀ ਆ। ਇੱਧਰ ਬਣੂ ਡਰੈਸਰ, ਬਾਥਰੂਮ, ਚਾਰ ਫੁੱਟ ਡਰੈਸਰ। ਆ ਜਾਓ ਅੱਗੇ ਚੱਲਦੇ।
ਜੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। Thank you, ਧੰਨਵਾਦ।